ਦਿੱਲੀ ਦੀਆਂ ਬਰੂਹਾਂ ਤੇ ਦੇਸ਼ ਭਰ ਦੇ ਕਿਸਾਨ corporate ਘਰਾਣਿਆਂ ਤੋਂ ਆਪਣੀ ਖੇਤੀ ਨੂੰ ਬਚਾਉਣ ਦੇ ਲਈ ਕਰੀਬ 9 ਮਹੀਨਿਆਂ ਤੋਂ ਧਰਨੇ ਦੇ ਰਹੇ ਨੇ, ਪਰ ਕਿਸਾਨਾਂ ਨੂੰ ਕੇਂਦਰ ਦੇ ਵੱਲੋਂ ਲਾਗੂ ਕੀਤੇ ਖੇਤੀ ਕਾਨੂੰਨਾਂ ਤੋਂ ਰਾਹਤ ਨਹੀਂ ਮਿਲੀ। ਹੁਣ ਕੇਂਦਰ ਸਰਕਾਰ ਦੇ ਵੱਲੋਂ corporate ਘਰਾਣਿਆਂ ਨੂੰ ਕੋਲੇ ਦੇ ਵਪਾਰ ਅਤੇ ਭੰਡਾਰਨ ਕਰਨ ਦੀ ਦਿੱਤੀ ਖੁੱਲ੍ਹ ਤੋਂ ਬਾਅਦ corporate ਘਰਾਣਿਆਂ ਦੇ ਵੱਲੋਂ ਮੋਨੋਪੋਲੀ ਕਰਦੇ ਹੋਏ ਕੋਲੇ ਦਾ ਰੇਟ ਦੁੱਗਣਾ ਕਰ ਭੱਠਾ ਉਦਯੋਗ ਨੂੰ ਬੰਦ ਕਰਨ ਦੀ ਕਗਾਰ ਤੇ ਪਹੁੰਚਾ ਦਿੱਤਾ ਹੈ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਭੱਠਾ ਮਾਲਕਾਂ ਦੇ ਵੱਲੋਂ ਲਗਾਤਾਰ ਮੀਡੀਆ ਦੇ ਰਾਹੀਂ ਕੇਂਦਰ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਪੰਜਾਬ ਦੇ ਡੁੱਬਦੇ ਭੱਠਾ ਉਦਯੋਗ ਨੂੰ ਬਚਾਉਣ ਦੇ ਲਈ corporate ਘਰਾਣਿਆਂ ਦੀ ਮੋਨੋਪੋਲੀ ਨੂੰ ਤੋੜਦੇ ਹੋਏ ਕੋਲੇ ਦੀਆਂ ਕੀਮਤਾਂ ਨੂੰ ਘਟਾਇਆ ਜਾਵੇ। Roopnagar ਦੇ ਵਿੱਚ ਮੀਡੀਆ ਦੇ ਰੂਬਰੂ ਹੁੰਦੇ ਹੋਏ ਭੱਠਾ ਮਾਲਕਾਂ ਨੇ ਦੱਸਿਆ ਕਿ ਜੋ ਇੱਕ ਸਾਲ ਪਹਿਲਾਂ ਪ੍ਰਤੀ ਟਨ ਕੋਲੇ ਦੀਆਂ ਕੀਮਤਾਂ ਲਗਭਗ 7000 ਦੇ ਕਰੀਬ ਸੀ, ਪਰੰਤੂ ਅੱਜ ਉਹ ਕੀਮਤਾਂ 16,000 ਰੁਪਏ ਤੋਂ ਉੱਪਰ ਵੱਧ ਚੁੱਕੀਆਂ ਨੇ, ਜਿਸ ਕਾਰਨ ਭੱਠਾ ਉਦਯੋਗ ਬੰਦ ਹੋਣ ਦੇ ਕਗਾਰ ਤੇ ਪਹੁੰਚ ਚੁੱਕਾ ਹੈ ਅਤੇ ਉਹਨਾਂ ਨੂੰ ਮਜਬੂਰਨ ਇੱਟਾਂ ਦਾ ਰੇਟ ਵੀ ਵਧਾਉਣਾ ਪੈ ਰਿਹਾ ਹੈ, ਜਿਸ ਦੀ ਸਿੱਧੀ ਮਾਰ ਆਮ ਵਰਗ ਤੇ ਪੈ ਰਹੀ ਹੈ।
ਕੀ ਪ੍ਰੋਬਲਮ ਕੀ ਆ ਰਹੀ ਹੈ, ਸਮੱਸਿਆ ਕੀ ਆ ਰਹੀ ਹੈ?
ਅੱਜ ਦੀ ਤਰੀਕ ਵਿੱਚ ਜਿਹੜਾ ਹੈਗਾ ਬੇਸਿਕ ਇਸ਼ੂ ਆ ਭੱਠਾ ਚਲਾਉਣ ਵਾਲਿਆਂ ਨੂੰ ਜਾਂ ਭੱਠੇ ਵਾਲਿਆਂ ਨੂੰ, ਜਿਹੜਾ ਕੋਲੇ ਦੇ ਇੱਟਾਂ ਨੂੰ ਬਰਨ ਕਰਨ ਲਈ ਕੋਲੇ ਦੀ ਜ਼ਰੂਰਤ ਪੈਂਦੀ ਹੈ, ਉਹਦੇ ਸਿਵਾ ਹੋਰ ਕੋਈ ਅਲਟਰਨੇਟਿਵ ਸੋਰਸ ਨਹੀਂ ਹੈਗਾ ਜਿਹਦੇ ਨਾਲ ਕਿ ਇੱਟਾਂ ਪਕਾਈਆਂ ਜਾ ਸਕਣ। ਉਹਦਾ ਰੇਟ ਜਿਹੜਾ ਹੈਗਾ 7000 ਰੁਪਏ ਤੋਂ, ਜਿਹੜਾ ਪਿਛਲੇ ਸਾਲ ਬੰਦਰਗਾਹ, ਗੁਜਰਾਤ ਬੰਦਰਗਾਹ 'ਤੇ ਜਿਹੜਾ ਹੈਗਾ 7000 ਰੁਪਏ ਤੋਂ 45, 47 ਨਾ 7500 ਰੁਪਏ ਟਨ ਨੂੰ ਮਿਲਦਾ ਹੁੰਦਾ ਸੀ, ਅੱਜ ਉਹ ਜਿਹੜਾ ਹੈਗਾ 14,000 ਤੋਂ ਲੈ ਕੇ 16,200 ਰੁਪਏ ਟਨ ਹੋ ਗਿਆ। ਔਰ ਉਹ ਜਿਹੜੇ ਆ ਉਹਨਾਂ ਕੋਲੇ ਲਿਆਉਣੇ ਵਾਲੇ ਉਹੀ ਉਹ ਬਿਗ ਹਾਊਸਿਸ ਰਹਿ ਗਏ ਜਿਹੜੇ ਕਿ ਆਪਣੀ ਮਰਜ਼ੀ ਨਾਲ ਕੋਲਾ ਮੰਗਵਾਉਂਦੇ ਨੇ। ਔਰ ਇੱਕ ਮਹੀਨਾ ਪਹਿਲਾਂ ਜਿਹੜਾ ਕਿ ਕੋਲਾ ਆਇਆ ਪਿਆ, ਜਿਹਦਾ ਇੱਕ ਮਹੀਨਾ ਪਹਿਲੇ 12,000 ਰੁਪਏ ਟਨ ਰੇਟ ਸੀ, ਅੱਜ ਦਾ ਰੇਟ ਉਸੀ ਕੋਲੇ ਦਾ ਉਹਨਾਂ ਨੇ 16,200 ਰੁਪਈਆ ਕਰ ਦਿੱਤਾ। ਅਲਟੀਮੇਟਲੀ ਜਿਹੜਾ ਹੈਗਾ ਜਦ ਇੰਨਾ ਮਹਿੰਗਾ ਕੋਲਾ ਹੋ ਜਾਏਗਾ ਔਰ ਇੱਟ ਜਿਹੜੀ ਹੈਗੀ ਆ 1000 ਤੋਂ 1200 ਰੁਪਏ ਟਨ, 1200 ਰੁਪਏ ਪ੍ਰਤੀ ਹਜ਼ਾਰ ਮਹਿੰਗੀ ਵਿਕਣ ਲੱਗ ਜਾਏਗੀ। ਔਰ ਪਰ ਬੇਸਿਕ ਪ੍ਰੋਬਲਮ ਇਹ ਹੋਣੀ ਹੈ ਕਿ ਕੋਲੇ ਵਾਲੇ ਕੋਲੇ ਦੀ ਇਨਵੈਸਟਮੈਂਟ, ਜਿਹੜੇ ਭੱਠੇ ਵਾਲਾ 50 ਲੱਖ ਰੁਪਏ ਦੇ ਕੋਲੇ ਨਾਲ ਕੰਮ ਚਲਾਉਂਦਾ ਸੀ, ਉਹ 1 ਕਰੋੜ ਦੇ ਨਾਲ ਵੀ ਨਹੀਂ ਚਲਾ ਪਾਏਗਾ। ਪੰਜਾਬ ਦੇ ਵਿੱਚ 2600 ਭੱਠੇ ਆ ਔਰ ਇੱਕ ਭੱਠੇ ਦੀ 1400 ਟਨ ਜਿਹੜੀ ਹੈਗੀ ਆ। ਸਰਕਾਰ ਨੂੰ ਇਹ ਕਹਿੰਦੇ ਆ ਕਿ ਸਰਕਾਰ ਤਾਂ ਕੁਝ ਵੀ ਕਰ ਸਕਦੀ ਹੈ corporate ਸੈਕਸ਼ਨ ਦੇ ਕਰਕੇ। ਕਾਮਨ ਸਰਕਾਰ ਕਿਸੇ ਵੀ ਕਾਮਨ ਆਦਮੀ ਨੂੰ, ਸਰਕਾਰ ਏਜੰਸੀ ਨੂੰ, ਕੋਲ ਇੰਡੀਆ ਨੂੰ, ਕਿਸੇ ਨਾ ਕਿਸੇ ਨੂੰ ਕੋਲਾ ਕਿਸੇ ਦੂਜੇ ਸੋਰਸ ਤੋਂ ਮੰਗਾ ਆਵੇ ਔਰ ਆਮ ਆਦਮੀ ਨੂੰ ਰੀਜ਼ਨੇਬਲ ਪ੍ਰੋਫਿਟ ਤੇ ਪ੍ਰੋਫਿਟ ਲੈ ਕੇ ਜਿਹੜਾ ਡੀਲਰ ਵੇਚੇ। ਅਲਟੀਮੇਟਲੀ ਹੌਲੀ ਹੌਲੀ ਭੱਠੇ ਜਿਹੜੇ ਆ ਆਸਤੇ ਆਸਤੇ ਬੰਦ ਹੋ ਜਾਣਗੇ। ਭੱਠੇ ਵਾਲੇ ਜਿਹੜੇ that will be on road, ਜਿੰਨੀ ਲੇਬਰ ਆ ਸਭ ਜਿੰਨੀ ਇਹਦੇ ਤੇ ਕੰਮ ਕਰਦੀ ਹੈ, ਕਰੀਬ ਕਰੀਬ 2600 ਭੱਠੇ ਆ ਪੰਜਾਬ ਦੀ ਗੱਲ ਕਰੀਏ ਤਾਂ ਕਰੀਬ ਕਰੀਬ 100 ਆਦਮੀ ਜਿਹੜਾ ਹੈਗਾ ਡਾਇਰੈਕਟਲੀ ਔਰ 300-400 ਆਦਮੀ ਇਨਡਾਇਰੈਕਟਲੀ ਭੱਠੇ ਤੇ ਕੰਮ ਕਰਦਾ, ਜਿੱਦਾਂ ਰਾਜ ਮਿਸਤਰੀ ਵਗੈਰਾ ਜਾਂ ਹੋਰ ਜੀ ਜਿਹੜੇ ਉਹਦੇ ਨਾਲ ਟੱਚ ਰਹਿੰਦੇ ਇੱਟਾਂ ਦੇ ਨਾਲ, ਉਹ ਸਾਰੀ ਜਿਹੜੇ ਲੋਕ ਨੇ ਬੇਰੁਜ਼ਗਾਰ ਹੋ ਜਾਣਗੇ। ਡੀਜ਼ਲ ਵਾਲੇ ਜਾਂ ਪੈਟਰੋਲ ਬਾਰੇ ਬਹੁਤ ਕੁਝ ਸ਼ੁਰੂ ਸ਼ੁਰੂ ਵਿੱਚ ਰੈਗੂਲਰ ਜਿਹੜਾ ਹੈਗਾ, ਮੇਰਾ ਖਿਆਲ ਹੈ 1.5 ਸਾਲ ਤੋਂ ਰੈਗੂਲਰ ਵੱਧ ਰਿਹਾ। ਸ਼ੁਰੂ ਸ਼ੁਰੂ ਵਿੱਚ ਆਪੋਜੀਸ਼ਨ ਵਾਲਿਆਂ ਨੇ ਵੀ ਬਹੁਤ ਰੌਲਾ ਪਾਇਆ ਕਿ ਇੰਨਾ ਨਹੀਂ ਵਧਣਾ ਚਾਹੀਦਾ, ਜਦ ਕਿ ਪੁਰਾਣੇ ਸਮੇਂ ਵਿੱਚ ਜਦ ਕਿ ਕੋਲੇ ਦਾ ਉਦੋਂ 135, 140 ਡਾਲਰ ਪਰ ਬੈਰਲ ਦਾ ਰੇਟ ਹੁੰਦਾ ਸੀ, ਉਸ ਦੇ ਮੁਤਾਬਕ ਜਿਹੜਾ ਆਮ ਤੇਲ ਜਿਹੜਾ ਲੋਕਾਂ ਨੂੰ ਸੀ 45 ਰੁਪਏ ਤੋਂ 60 ਰੁਪਏ ਦੇ ਇਨ ਬਿਟਵੀਨ ਜਾਂਦੇ ਰਹੇ। ਹੁਣ ਉਹ ਜਿਹੜਾ ਬੇਸਿਕ ਪਿੱਛੋਂ ਕੋਲਾ ਰੋ ਮਟੀਰੀਅਲ ਆਉਂਦਾ, ਉਹਦਾ ਰੇਟ 65 ਰੁਪਏ ਦੇ ਕਰੀਬ ਆ, 65 ਡਾਲਰ ਦੇ ਜਿਹੜੇ ਹੈਗੇ ਆ, ਔਰ ਉਸ ਤੋਂ ਬਾਵਜੂਦ ਵੀ ਉਸ ਤੋਂ ਦੁੱਗਣੇ ਰੇਟ ਤੇ ਕੋਲਾ ਵਧਦਾ। ਜੇ ਬੇਸਿਕ ਜਿਹੜਾ ਤੇਲ ਦਾ ਰੇਟ ਨਹੀਂ ਹੈਗਾ, ਸਰਕਾਰ ਦੇ ਟੈਕਸਿਸ ਨੇ, ਸਟੇਟ ਦੇ ਟੈਕਸਿਸ ਨੇ ਔਰ ਸੈਂਟਰ ਗੌਰਮੈਂਟ ਦੇ ਟੈਕਸਿਸ ਹੀ ਇੰਨੇ ਆ ਕਿ ਜਿਹਦੇ ਨਾਲ ਕਿ ਤੇਲ ਇਸ ਭਾਅ ਮਿਲ ਰਿਹਾ ਜਿਹੜਾ ਆਮ ਆਦਮੀ ਜਿਹੜਾ ਉਹਨੂੰ ਨਹੀਂ ਖਰੀਦ ਸਕਦਾ ਹੈਗਾ। ਹੌਲੀ ਹੌਲੀ ਹਾਲਾਤ ਜ਼ਿਮੀਂਦਾਰਾਂ ਤੇ ਲਾ ਲਓ, ਕਾਮਨ ਆਦਮੀ ਦੇ ਸੜਕ ਤੇ ਜਾਣ ਵਾਲੇ ਦੇ ਲਾ ਲਓ, ਉਹ ਜਿਹੜਾ ਹੈਗਾ ਹਰ ਆਦਮੀ ਇਸ ਗੱਲ ਤੋਂ ਦੁਖੀ ਹੈ ਕਿ ਜਿਹੜਾ ਰੋਜ਼ ਰੇਟ ਵੱਧਦਾ, ਅਲਟੀਮੇਟਲੀ ਉਹਦੇ ਤੇ ਰੋਜ਼ ਤੇ ਬੋਝ ਜਿਹੜਾ ਉਸੇ ਕਾਮਨ ਆਦਮੀ ਤੇ ਪੈਂਦਾ।
Bureau report, SMZ News.
For latest updates, like and follow our Facebook page SMZ News and don't forget to subscribe our YouTube channel and press the bell icon.